ਤੱਕ ਗਾਂਹ ਸੋਟਾ ਹੀ ਆ।
ਬਾਈ ਇੱਕ ਗੱਲ ਆ ਮੇਰੀ ਜ਼ਰੂਰ ਨੋਟ ਕਰਿਓ, ਜਿਹੜਾ ਨਾ ਸਾਡਾ ਸਮਾਜ ਇਹ ਹਲੇ ਖਰਾਬ ਹੋ ਰਿਹਾ ਨਾ, ਜਿਹੜੇ ਤਲਾਕ ਹੋ ਰਹੇ ਨਾ, ਉਹਦੇ 'ਚ ਮਾਵਾਂ ਦਾ ਬਹੁਤ ਦੋਸ਼ ਆ।
ਹੂੰ। ਹੂੰ। ਮੈਂ ਕਹਿੰਦਾ 99%।
ਸਾਡੇ ਕੁੜੀ ਦਾ ਮੈਰਿਜ ਅਸੀਂ ਕੀਤੀ ਪਿਛਲੇ ਸਾਲ।
ਹੂੰ।
ਆਪਾਂ ਉਹਨੂੰ ਮੈਰਿਜ ਤੋਂ ਪਹਿਲਾਂ ਇੱਕ ਗੱਲ ਸਮਝਾ ਦਿੱਤੀ ਆ, ਤੇਰੀ ਮੈਰਿਜ ਲੱਗੇ ਕਰਨ, ਤੈਨੂੰ ਅਗਲੇ ਖਿਲਾਉਣ ਸੁੱਕੀ, ਤੈਨੂੰ ਅਗਲੇ ਖਿਲਾਉਣ ਦੇਸੀ ਘੇ ਨਾਲ, ਉਹ ਤੇਰੀ ਉੱਥੇ ਹੀ ਰਹਿਣੀ ਚਾਹੀਦੀ ਆ।
ਹੂੰ। ਹੂੰ। ਠੀਕ ਹੈ। ਹੂੰ। ਹੂੰ।
ਸਾਨੂੰ ਫੋਨ ਸਿਰਫ ਆਪਣਾ ਹਾਲ ਚਾਲ ਪੁੱਛਣ ਦੱਸਣ ਨੂੰ ਕਰਨਾ, ਸਾਨੂੰ ਕੋਈ ਹੋਰ ਫੋਨ ਨਹੀਂ ਆਉਣਾ ਚਾਹੀਦਾ ਵੀ ਇੱਦਾਂ ਜਾਂ ਉੱਦਾਂ ਜੇ ਵੋ।
ਹੂੰ।
ਅਤੇ ਜਿੱਦਾਂ ਸਾਡੀ ਮੇਰੀ ਮਾਸੀ ਅਤੇ ਚਾਚੀ ਇੱਕੋ ਹੀ ਆ, ਮਤਲਬ ਸਾਡੇ ਡੈਡੀ ਹੁਣਾਂ ਦਾ ਚਾਚੇ ਹੁਣਾਂ ਦਾ ਭੈਣਾਂ ਨਾਲ ਹੀ ਮੈਰਿਜ ਹੋਈ ਸੀ, ਚਾਚਾ ਸਾਡਾ ਪੂਰਾ ਹੋ ਗਿਆ।
ਹੂੰ।
ਅਸੀਂ ਆਪਣੀ ਮਾਸੀ ਨੂੰ ਕਹਿ ਦਿੱਤਾ, ਮਾਸੀ ਵੀ ਉਹ ਰਿਸ਼ਤਾ ਮੈਂ ਹੀ ਕਰਵਾਇਆ ਸੀਗਾ, ਵੀ ਜੇ ਮੈਨੂੰ ਪਤਾ ਲੱਗ ਗਿਆ ਵੀ ਕੋਈ ਤੁਸੀਂ ਉੱਧਰਲੀਆਂ ਗੱਲਾਂ ਕੋਈ ਇੱਧਰ ਹੋ ਰਹੀ, ਇੱਧਰਲੀ ਉੱਧਰ ਹੋਣ ਡਈ, ਅਗਲੇ ਲੈ ਕੇ ਚੱਲੇ ਆ, ਅਗਲਿਆਂ ਦੀ ਕੁੜੀ ਆ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਸਭ ਤੋਂ ਪਹਿਲਾਂ ਕੁੜੀ ਵਾਲੇ ਹੀ ਗਲਤ ਕੰਮ ਸ਼ੁਰੂ ਕਰਦੇ, ਫਿਰ ਮੁੰਡੇ ਵਾਲੇ ਨੂੰਹ ਨੂੰ ਤੰਗ ਕਰਦੇ ਆ।
ਹੂੰ।
ਠੀਕ ਹੈ ਨਾ ਜੀ।